ਲਓ ਵੀ ਗੰਗਾ ਨਗਰ ਵਾਲਿਓ, ਹਨੂਮਾਨਗੜ੍ਹ ਵਾਲਿਓ, ਖਾਸ ਕਰਕੇ ਰਾਜਸਥਾਨ ਵਾਲਿਓ, ਬਹੁਤ ਫੋਨ ਕਰਦੇ ਸੀਗੇ ਵੀ ਸਫੈਦਾ ਚਾਹੀਦਾ ਹਰਾ ਸੋਨਾ, ਆਪਾਂ ਤੁਹਾਡੇ ਵਾਸਤੇ ਅੱਜ ਲੈ ਕੇ ਆ ਗਏ ਆ। ਖੜੇ ਕਿੱਥੇ ਆ? dabwali ਖੜੇ ਆ।
ਰਾਜਸਥਾਨ ਦਾ ਬਾਰਡਰ ਹੀ ਹੈ ਜਮਾ।
ਜਮਾ ਕੋਲੇ ਬਹਿ ਗਏ ਤੁਸੀਂ ਆ ਕੇ।
ਜਮਾ 30 ਕਿਲੋਮੀਟਰ 25 ਕਿਲੋਮੀਟਰ ਰਾਜਸਥਾਨ ਹੈ। dabwali ਹੈਗੇ, ਭਾਵੇਂ ਮੁਕਤਸਰ ਵਾਲੇ ਆ ਜਾਣ ਤਾਂ ਵੀ ਸਾਡਾ ਜ਼ਿਲ੍ਹਾ ਮੁਕਤਸਰ ਹੈਗਾ।
ਸੈਂਟਰ 'ਚ ਬਹਿ ਗਏ।
ਸੈਂਟਰ 'ਚ ਬਹਿ ਗਏ।
ਲਓ ਵੀ ਜਮਾ ਸੈਂਟਰ 'ਚ ਬਹਿ ਗਏ। ਕੀ ਲੈ ਕੇ ਆਏ ਆ?
ਹਰਾ ਸੋਨਾ।
ਹਰਾ ਸੋਨਾ P23। ਬਾਈ P23 ਤਾਂ ਬਹੁਤ ਹੋਈ ਜਾਂਦਾ, P23 ਹੋਈ ਜਾਂਦਾ, ਜੇ ਫੋਨ ਕਰਦੇ ਸਕਰੋਲ P23 ਚੱਲੀ ਜਾਂਦਾ। ਹੈਗਾ P23 ਕਿ ਨਹੀਂ ਇਹ?
P23 100% ਕਲਮੀ ਪੌਦਾ, ਪੂਰਾ ਗਰੰਟੀ।
ਗਰੰਟੀ
5 ਸਾਲਾਂ 'ਚ ਜਿੰਨਾ ਪੈਸਾ ਲਾਓਗੇ 100 ਗੁਣਾ ਐਸੇ 'ਚ ਹੀ ਹੁੰਦਾ ਹੈ।
100 ਗੁਣਾ ਇਹਦੇ ਚੋਂ।
ਇਹਦੇ ਚੋਂ ਮੈਂ ਕਹਿੰਦਾ 2-2.5 ਕੁਇੰਟਲ ਦਾ ਬੂਟਾ ਹੋ ਜਾਣਾ ਇਹਨੇ, 1000-1200 ਰੁਪਏ ਕੁਇੰਟਲ ਵਿਕੀ ਜਾਂਦਾ ਹੈ।
ਵੇਖੋ ਕੁੱਟ ਨਾ ਪਵਾ ਦਿਓ ਲੋਕਾਂ ਤੋਂ।
ਤੇ ਅੱਜ ਦਾ ਰੇਟ ਹੈਗਾ ਜਿਹੜਾ 2.5-3 ਹਜ਼ਾਰ ਦਾ ਵਿਕ ਜਾਂਦਾ ਬੂਟਾ।
ਅੱਜ ਦਾ ਰੇਟ,
ਇਹ ਵੀ 5 ਸਾਲ, ਜੇ ਸਾਲ ਹੋਰ ਰੱਖ ਲਓਗੇ ਤਾਂ ਹੋ ਸਕਦਾ ਕੁਇੰਟਲ ਵੱਧ ਜੇ, ਤਾਂ ਹੋ ਸਕਦਾ 4000 ਦਾ ਵਿਕੇ।
ਲਓ ਵੀ ਜਿਵੇਂ ਸਿਉਣਾ ਘਰੇ ਆਪਾਂ ਰੱਖੀ ਰੱਖਦੇ ਆ, ਰੇਟ ਵਧੀ ਜਾਂਦਾ, ਉਵੇਂ ਇਹਦਾ ਵਧੀ ਜਾਣਾ,
ਇਹਦਾ ਹੀ ਰੇਟ ਵੱਧਦਾ ਪਿਆ। ਅੱਜ ਤੱਕ ਦਾ ਰਿਕਾਰਡ ਹੈ 600-700 ਤੋਂ ਲੈ ਕੇ ਅੱਜ 1100-1200 ਤੱਕ ਪਹੁੰਚ ਗਿਆ ਇਹ।
ਵਧਿਆ ਹੀ ਆ।
ਵਧਿਆ ਹੀ ਰੇਟ, ਅੱਜ ਤੱਕ ਕਦੇ ਘਟਿਆ ਨਹੀਂ ਰੇਟ।
ਜੇ ਗੱਲ ਕਰਗੇ ਕਿੱਲੇ ਦੀ, ਕਿੱਲਾ ਲਾਉਣਾ ਕਿਸੇ ਸੱਜਣ ਨੇ ਤਾਂ ਕਿੱਲੇ 'ਚ ਕਿੰਨੇ ਬੂਟੇ ਲਵਾਵਾਂਗੇ ਆਪਾਂ?
ਕਿੱਲੇ 'ਚ ਜਿਹੜੇ ਕੰਮ ਵਾਸਤੇ ਤੁਸੀਂ ਲੈਣੇ ਆ, ਜੇ ਬੱਲੀਆਂ ਬਣਾਉਣੀਆਂ ਤਾਂ ਬੱਲੀ ਜਿਹੜੇ ਕਿ ਆਮ ਆਪਾਂ ਛੱਤ ਥੱਲੇ ਲਾ ਦਿੰਦੇ ਆ, ਲੈਂਟਰ ਪਾਉਂਦੇ ਆ, 2.5 ਸਾਲਾਂ 'ਚ ਹੀ ਤਿਆਰ ਹੋ ਜਾਂਦੀ ਉਹ ਤਾਂ।
ਬੱਲੀ ਵੀ ਦੱਸ ਦਿਓ, ਕਈਆਂ ਨੂੰ ਬੱਲੀ ਨਹੀਂ ਪਤਾ ਲੱਗਦੀ। ਜਦੋਂ ਲੈਂਟਰ ਪਾਉਂਦੇ ਆ, ਠੀਕ ਆ, ਉਹ 2.5 ਸਾਲਾਂ 'ਚ,
ਉਹ ਵੀ 800 ਰੁਪਏ 900 ਰੁਪਏ ਕੁਇੰਟਲ ਵਿਕਦੀ ਪਈ ਹੈ।
ਠੀਕ ਹੈ।
ਤੇ ਜੇ ਪੀਲਿੰਗ ਵਾਲਾ ਤਿਆਰ ਕਰ ਲਓ, ਫਿਰ ਉਹਦੇ ਵਾਸਤੇ 5 ਸਾਲ ਲਾਓ, ਫਿਰ ਇਹਨੂੰ 2 ਫੁੱਟ ਮੋਟਾ ਕਰ ਲਓ ਇਹਨੂੰ। ਫਿਰ ਇੱਥੇ ਹਨੂਮਾਨਗੜ੍ਹ ਵੀ ਫੈਕਟਰੀਆਂ ਹੈਗੀਆਂ, ਉੱਥੇ ਰਾਜਸਥਾਨ ਵਾਲੇ ਵੀਰ ਤਾਂ ਭਾਵੇਂ ਉੱਥੇ ਦੇਣ, ਬਾਕੀ ਮੁਕਤਸਰ ਆਸੇ ਪਾਸੇ ਫੈਕਟਰੀਆਂ ਹੈਗੀਆਂ ਹੀ।
ਯਾਰ ਮੈਂ ਤੁਹਾਨੂੰ ਦੱਸ ਦਿੰਦਾ, ਇਹ ਹੈਗਾ ਗੱਲ ਲੁਕਾਉਂਦੇ, ਤੁਹਾਨੂੰ ਕਿਤੇ ਨਹੀਂ ਜਾਣ ਦੀ ਲੋੜ। ਇਹਨਾਂ ਦੀ ਆ ਦਿਖਾਈ ਇੱਧਰ ਮਾੜੀ ਮਾਰੀ ਕੈਮਰਾ ਇੱਧਰ ਦਿਖਾਈ, ਆਓ ਖੜੀ ਟਰਾਲੀ ਭਰੀ। ਕਿਉਂ ਸੇਠੀ ਸਾਹਿਬ ਤੂੰ ਸੱਚ ਦੱਸ ਦੋ ਵੀ ਅਸੀਂ ਆਪ ਖਰੀਦਾਂਗੇ।
ਉਹ ਆਪ ਵੀ ਖਰੀਦਦੇ ਆ, ਪਰ ਆਪਦਾ ਨਾ ਜਿੰਨੇ ਲਾਣਾ ਹੈ 5 ਸਾਲ ਇੰਤਜ਼ਾਰ ਕਰਨਾ ਹੈ, ਉਹ ਪਹਿਲਾਂ ਫੈਕਟਰੀ ਰੇਟ ਪਤਾ ਕਰੇ।
ਹਾਂ,
ਅਸੀਂ ਨਾਲ ਗੁਆਂਢੀ ਤੋਂ ਪਤਾ ਕਰ ਲਏ ਵੀ ਆ 2.5-3 ਕੁਇੰਟਲ ਦਾ ਹੁੰਦਾ ਹੈ ਕਿ ਨਹੀਂ ਹੁੰਦਾ, ਤੇ ਫੈਕਟਰੀ 'ਚੋਂ ਰੇਟ ਪਤਾ ਕਰ ਲਏ। ਜੇ ਨਾ ਹੋਣ 1000-1100 ਰੁਪਏ ਕੁਇੰਟਲ, ਨਾ 2-2.5 ਹਜ਼ਾਰ ਬਣੇ, 3000 ਰੁਪਏ ਬਣੇ, ਫਿਰ ਸਾਨੂੰ ਦੱਸਿਆ ਜੀ।
ਫਿਰ ਕਿਉਂ ਆ ਗਏ?
ਮੈਂ ਕਹਿੰਦਾ ਸਾਡੇ ਤੇ ਵਿਸ਼ਵਾਸ ਨਾ ਕਰੋ, ਫੈਕਟਰੀ ਜਾ ਕੇ ਮਾਰਕੀਟ ਜਾਓ, ਫੈਕਟਰੀ ਪਤਾ ਕਰੋ, ਯਮੁਨਾ ਨਗਰ ਹੱਬ ਹੈ ਉਹਦਾ ਪਤਾ ਕਰੋ ਵੀ ਇਹ ਕੀ ਰੇਟ ਵਿਕਦਾ ਹੈ ਤੇ ਓਰੀਜਨਲ ਦੀ ਕੀ ਪਛਾਣ ਹੈ।
ਠੀਕ ਆ, ਮਾਰਕੀਟ 'ਚ ਆਇਓ, ਹੁਸ਼ਿਆਰਪੁਰ 'ਚ ਆਇਓ, ਠੀਕ ਆ।
ਬਸ
ਲਓ ਵੀ ਇਹ ਤਾਂ ਤੁਹਾਡੇ ਕੱਢ ਤੇ ਵਹਿਮ। ਹੁਣ ਆਪਾਂ ਤੁਹਾਨੂੰ ਇੱਕ ਗੱਲ ਪੁੱਛ ਲੈਂਦੇ ਆਪਾਂ ਵੀ ਜਿਹੜੀ ਮਿੱਟੀ ਦੀ ਗੱਲ ਕਰਕੇ ਸੇਠੀ ਸਾਹਿਬ ਜ਼ਿਆਦਾਤਰ
ਇਹਦੇ ਦੇਖ ਕੋਕੋ ਪਿੱਟ ਨਹੀਂ, ਇਹਦੇ ਚਾਂਦੀ ਪਾਈ ਹੋਈ ਹੈ।
ਆਹਾ ਜਿਹੜੀ ਚਿਲਕ,
ਹਾਂ, ਚਿੱਟੀ ਚਿੱਟੀ ਨਜ਼ਰ ਆਉਂਦੀ ਹੈ ਜਿਹੜੀ, ਆਮ ਚ ਨਹੀਂ ਆਂਦੀ। ਆਮ ਚ ਤਾਂ ਇਹ ਨਾਰੀਅਲ ਵਾਲਾ ਬੂਰਾ ਹੀ ਨਜ਼ਰ ਆਊਗਾ, ਉਸੇ ਚ ਹੁੰਦਾ।
ਇਹਦਾ ਕੀ ਫਾਇਦਾ?
ਇਹਦੇ 'ਚ ਨਮੀ ਬਣੀ ਰਹਿੰਦੀ ਹੈ। ਜੇ ਉਹੀ ਹੁੰਦਾ ਨਾ, ਜੇ ਛੋਟੇ ਜਵਾਕ ਨੂੰ ਇਹ ਚੰਗੀ ਖੁਰਾਕ ਦਿੱਤੀ ਹੋਵੇ ਤੇ ਵਧੀਆ ਪੈਦਾ ਹੁੰਦਾ ਤੇ ਮਹਿੰਗਾ ਹੁੰਦਾ।
ਹਾਂ,
ਉਵੇਂ ਹੁਣ ਜੇ ਕੋਕੋ ਪਿੱਟ ਹੋਊਗੀ ਤਾਂ ਉਹ ਤਾਂ ਫਿਰ ਸਸਤਾ ਥੋੜਾ ਜਿਹਾ ਹੋ ਜਾਂਦਾ।
ਸਸਤਾ ਹੋਣਾ ਹੀ ਹੋਣਾ ਉਹ,
ਤੇ ਇਹਦੇ ਚਾਂਦੀ ਨਜ਼ਰ ਆਂਦੀ ਤੇ ਦੇਖ ਕੇ ਹੀ ਲੈ ਲਓ ਬਸ।
ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ, ਸਹੀ ਗੱਲ ਹੈ ਹਨਾ ਇਹ।
ਹਾਂ, ਬਾਰ-ਬਾਰ ਬਸ।
ਠੀਕ ਆ ਸੇਠੀ ਸਾਹਿਬ। ਤੇ ਜੇ ਗੱਲ ਕਰਕੇ ਹੁਣ ਕਈ ਸੱਜਣ ਕਹਿੰਦੇ ਆ ਬਾਈ ਵੀ ਥੋੜੀ ਮਿੱਟੀ ਸਾਡੇ ਇਹੋ ਜਿਹੀ ਆ, ਪਾਣੀ ਸਾਡੇ ਇਹੋ ਜਿਹਾ, ਕਿਹੋ ਜਿਹੀ ਮਿੱਟੀ 'ਚ ਹੁੰਦਾ, ਕਿਹੋ ਜਿਹਾ ਪਾਣੀ ਚਾਹੀਦਾ?
ਮੈਂ ਕਹਿੰਦਾ ਆ ਇਹ ਇਕੱਲਾ P23 ਹੈਗਾ ਜਿਹੜੀ ਸਾਰੀਆਂ ਮਿੱਟੀਆਂ 'ਚ ਹੋ ਜਾਂਦਾ ਹੈ, ਆਲ ਰਾਊਂਡਰ ਹੈ ਇਹ।
ਇਹ ਆਲ ਰਾਊਂਡਰ ਆ।
ਠੀਕ ਆ।
ਇਹ ਤੁਸੀਂ ਦੇਖੋ ਵੀ ਕਾਹਦੇ ਵਾਸਤੇ ਤਿਆਰ ਕਰਨਾ ਹੈ। ਬਾਲਣ ਵੀ 600-700 ਰੁਪਏ ਕੁਇੰਟਲ ਹੈ ਇਹਦਾ, ਉੱਥੇ ਜਾਓ, ਇੱਥੇ ਪਤਾ ਕਰੋ ਪੇਪਰ ਮਿਲ 'ਚ।
ਯਾਨੀ ਕਿ ਕੁੱਲ ਮਿਲਾ ਕੇ ਰਲਾ ਕੇ ਜੇ ਗੱਲ ਕਰਗੇ, ਭਾਵੇਂ ਬਾਲਣ ਚ ਵੇਚ ਲਓ, ਭਾਵੇਂ ਬੱਲੀਆਂ ਚ
ਭਾਵੇਂ 2 ਸਾਲ ਬਾਅਦ ਵੇਚ ਲਾ, ਭਾਵੇਂ 3 ਸਾਲ ਬਾਅਦ ਵੇਚ ਲਾ, ਨਾ, ਜੇ ਤੈਨੂੰ ਆਖੇ 2-2.5 ਸਾਲਾਂ ਬਾਅਦ ਤਾਂ 7-8 ਲੱਖ ਆ ਜਾਂਦਾ ਹੈ।
10 ਲੱਖ ਤੋਂ ਘਟਦਾ ਨਹੀਂ ਨਾ। ਆ ਜਾਂਦਾ।
ਤੇ ਜੇ ਤੂੰ ਆਖੇਂ ਵੀ ਹਾਂ ਮੈਂ 4 ਸਾਲ ਲਾਣਾ ਤਾਂ ਉਸ ਤੋਂ ਵੱਧ, 5 ਸਾਲ ਲਾ ਲਓ ਤਾਂ ਉਸ ਤੋਂ ਵੱਧ।
ਉਸ ਤੋਂ ਵੱਧ।
ਆਹ ਹਾਲ ਹੈ।
ਲਓ ਵੀ ਦੋਸਤੋ, P23 clone ਆ, ਓਰੀਜਨਲ ਦੀ ਗਾਰੰਟੀ ਆ ਜਿਹੜੀ ਤੁਹਾਨੂੰ ਆਪਾਂ ਉਹ ਸੇਠੀ ਸਾਹਿਬ ਦੇਣਗੇ। ਤੇ ਸੇਠੀ ਸਾਹਿਬ, ਆਮ ਹੁੰਦਾ ਜ਼ਿਆਦਾਤਰ ਬਿੱਲ ਕੱਟ ਕੇ ਦਿਓਗੇ?
ਹਾਂਜੀ, ਹਾਂਜੀ, ਪ੍ਰੋਪਰ ਬਿੱਲ।
ਲਓ ਵੀ ਬਿੱਲ ਮਿਲੂਗਾ, ਬਿੱਲ ਲੈਣਾ ਵੀ ਚਾਹੀਦਾ, ਜ਼ਰੂਰੀ ਹੈ। ਜਦੋਂ ਆਪਾਂ ਕਿਸੇ ਤੋਂ ਚੀਜ਼ ਲੈਂਦੇ ਆ, ਬਿੱਲ ਲੈਣਾ ਵੀ ਚਾਹੀਦਾ।
ਉਹ ਅੱਧਾ ਕੰਮ ਤਾਂ ਇੱਥੇ ਚਾਂਦੀ ਦੇਖ ਕੇ ਹੀ ਹੋ ਜਾਂਦਾ ਕੰਮ।
ਵੀ ਆਹ ਚੀਜ਼ ਸਹੀ ਪਿਓਰ।
ਜਦੋਂ ਅਗਲੇ ਨੇ ਖਰਚਾ ਕੀਤਾ ਹੈ ਤਾਂ ਕੋਈ ਚੰਗੀ ਚੀਜ਼ ਤੇ ਖਰਚਾ ਕਰੂ, ਮਾੜੀ ਤੇ ਖਰਚੇ ਕੋਈ ਨਹੀਂ ਕਰਦਾਗਾ।
ਲਓ ਵੀ ਸੇਠੀ ਸਾਹਿਬ, ਜੇ ਹੁਣ ਕਿ ਆਪਾਂ ਇੱਧਰ ਦਿਖਾ ਦਈਏ ਮਾੜਾ ਜਿਹਾ, ਆ ਜਾਓ। ਜੇ ਹੁਣ ਕਈ ਵਾਰੀ ਸੱਜਣ ਬੇਲੀ ਫੋਨ ਕਰ ਲੈਂਦੇ ਆ ਵੀ ਸਾਨੂੰ ਚਾਹੀਦੇ ਆ 40 ਬੂਟੇ ਚਾਹੀਦੇ ਆ, 50 ਬੂਟੇ ਚਾਹੀਦੇ ਆ, 100 ਬੂਟਾ ਚਾਹੀਦਾ, ਹਨਾ? ਥੋੜਾ ਬੂਟਾ ਇੱਥੋਂ ਆ ਕੇ ਲਿਜਾਣਾ ਪਊਗਾ?
ਥੋੜਾ ਬੂਟਾ ਤਾਂ ਇੱਥੋਂ ਹੀ ਲਿਜਾਣਾ ਪਊਗਾ।
ਠੀਕ ਆ।
ਬਾਕੀ ਕੋਸ਼ਿਸ਼ ਕਰਦੇ ਹਾਂ ਅਸੀਂ 2-3 ਦਿਨ ਦਾ ਟਾਈਮ ਦੇਣ, ਜੇ ਉਸ ਪਾਸੇ ਬਣ ਜਾਂਦੀ ਹੈ ਲੀਹ ਤੇ ਫਿਰ ਅਸੀਂ ਨਾਲ ਭਾਵੇਂ 100-200 ਬੂਟਾ ਹੀ ਹੋਵੇ, ਨਾਲ ਲੱਗ ਕੇ ਪਾ ਹੀ ਦਿੰਦੇ ਹਾਂ।
ਅੱਛਾ, ਫੇਰ ਗੱਡੀ ਆਊਗੀ ਤਾਂ ਤੁਸੀਂ ਉੱਧਰ ਭੇਜ ਦਿੰਦੇ ਬੂਟਾ?
ਹਾਂ ਹਾਂ, ਉਹ ਫਿਰ ਉਹਦੇ ਇੰਤਜ਼ਾਰ ਕਰਨਾ ਪੈਂਦਾ।
ਲਓ ਵੀ 100, 200, 500, 1000, ਕਿੱਲਾ, 5 ਕਿੱਲੇ, ਜਿੰਨੇ ਵੀ ਲਾਉਣੇ। ਇੱਕ ਹੋਰ ਗੱਲ ਪੁੱਛੂੰਗਾ, ਲੇਬਰ ਜੇ 5 ਕਿੱਲੇ ਲਾਉਣੇ ਕਿਸੇ ਨੇ, 4 ਕਿੱਲੇ ਲਾਉਣੇ?
ਲੇਬਰ ਵੀ ਉਹ ਆ ਜਾਂਦੀ ਹੈ ਜੀ।
ਲੇਬਰ ਵੀ ਭੇਜੋਗੇ?
ਲੇਬਰ ਵੀ।
ਲਓ ਵੀ ਲੇਬਰ ਵੀ ਬਾਈ ਤੁਹਾਡੇ ਕੋਲੇ ਭੇਜ ਦੂਗਾ, ਤੁਸੀਂ ਕੁਛ ਨਹੀਂ ਕਰਨਾ, ਚੁੱਪ ਕਰਕੇ ਆਪਦਾ ਵਾਹਣ ਤਿਆਰ ਕਰਕੇ ਇਕੱਲਾ ਸੇਠੀ ਸਾਹਿਬ ਨੂੰ ਫੋਨ ਮਾਰਨਾ। ਤੇ dabwali ਆ, dabwali ਹੱਬ ਆ ਬਾਈ, ਜਮਾਂ ਵਿਚਾਲੇ ਬੈਠਾ। ਰਾਜਸਥਾਨ ਵਾਲੇ ਬਹੁਤ ਫੋਨ ਕਰਦੇ ਆ, ਉਧਰੋਂ ਸਫੈਦਾ ਮੰਗਾਉਣਾ ਬਹੁਤ ਔਖਾ ਹੋ ਜਾਂਦਾ ਤੇ ਤੁਹਾਡੇ ਕੋਲ ਸੇਠੀ ਸਾਹਿਬ ਬੈਠੇ ਆ।
ਇਹ ਜ਼ਿਮੀਂਦਾਰਾਂ ਨੂੰ ਕਰਨਾ ਹੀ ਪੈਣਾ ਹੈ। ਇਹਦੀ ਖੇਤੀ ਕਰਨੀ, ਜਿਵੇਂ ਨਰਮੇ ਦੀ ਖੇਤੀ ਹੁੰਦੀ ਹੈ, ਕਣਕ ਦੀ ਖੇਤੀ ਹੁੰਦੀ ਹੈ। ਜੇ ਕਿਸੇ ਕੋਲ 10 ਕਿੱਲੇ ਆ, ਮੈਂ ਕਹਿੰਦਾ ਅੱਧਾ ਕਿੱਲਾ, ਕਿੱਲਾ ਲਾ ਕੇ ਕਰੀ ਚੱਲਣ, ਇਹਦੀ ਖੇਤੀ ਕਰਨੀ ਹੀ ਪੈਣੀ ਹੈ।
ਇੱਕ ਹੋਰ ਵਹਿਮ ਕੱਢ ਦੋ। ਹੁਣ ਜ਼ਿਆਦਾਤਰ ਕਈ ਕਮੈਂਟ ਕਰਨ ਲੱਗ ਜਾਂਦੇ ਥੱਲੇ, ਤੁਸੀਂ ਪਾਣੀ ਜਿਹੜਾ ਬਰਬਾਦ ਕਰ ਦੇਣਾ, ਅੱਗੇ ਆਏ ਸੀ ਫਲਾਨਾ, ਕਿੰਨਾ ਕੁ ਪਾਣੀ ਪੀਂਦਾ, ਕਿੱਡੀ ਕੁ ਜੜ ਡੂੰਘੀ ਜਾਂਦੀ?
ਮੈਂ ਕਹਿੰਦਾ ਜੀ, ਉਹਦਾ ਤੁਹਾਨੂੰ ਇੱਥੇ ਵੀਡੀਓ 'ਚ ਵਿੱਚ ਹੀ ਕਰ ਦਾਂਗੇ, ਜਿਹੜੀ ਦੇਸੀ ਹੁੰਦਾ ਹੈ, ਉਹਦੇ ਡਾਹਣੇ ਵੀ ਨਿਕਲਣਗੇ ਤੇ ਜੜ ਵੀ ਜਾਊਗੀ, ਪਾਣੀ ਜਿੱਧਰ ਜਾਂਦਾ ਉੱਧਰ। ਆਮ ਪਹਿਲਾਂ ਧਾਰਨਾ ਸੀਗਾ ਵੀ ਸਫੈਦਾ ਪਾਣੀ ਖਿੱਚਦਾ ਹੈ, ਸਫੈਦਾ ਛਾਂ ਮਾਰਦਾ, ਛਾਂ ਕਰਦਾ ਹੈ, ਪੌਦੇ ਮਾਰਦਾ ਹੈ, ਨਾ ਤਾਂ ਇਹਦੀ ਛਾਂ ਆਵੇ ਤੇ ਨਾ ਇਹਦੀ ਜੜ੍ਹਾਂ ਥੱਲੇ ਜਾਣ, ਉੱਤੇ ਹੀ ਜੜ੍ਹਾਂ ਰਹਿਣੀਆਂ ਇਹਦੀਆਂ ਤੇ ਲੰਬਾ ਪੈਪਾਂ ਹੀ ਤਿਆਰ ਹੋਣੀਆਂ ਬਸ ਇਹਦੀਆਂ।
ਸਿੱਧਾ ਹੀ ਜਾਣਾ ਇਹਨੇ।
ਸਿੱਧਾ ਪੈਪਾਂ ਹੀ ਤਿਆਰ ਹੋਣੀਆਂ। ਜਿਹੜੀ ਉੱਤੇ ਹੋ ਗਈ ਉਹ ਆਟੋਮੈਟਿਕ ਹੀ ਇਹਦੇ ਸਿਸਟਮ ਲੱਗਿਆ, ਆਪਣੇ ਆਪ ਹੀ ਝੜੀ ਜਾਣਾ ਤੇ ਉੱਤੇ ਇਹਦਾ ਟੂਸਾ ਇੱਕ ਹੋਈ ਜਾਣਾ ਬਸ।
ਆਪੇ ਝੜੀ ਜਾਣੀ। ਠੀਕ ਆ। ਲਓ ਵੀ ਬਾਹਲੀ ਵੀਡੀਓ ਆਪਾਂ ਲੰਮੀ ਨਹੀਂ ਕਰਦੇ। ਸੇਠੀ ਸਾਹਿਬ ਦਾ ਜਿਹੜਾ ਨੰਬਰ ਆ ਉਹ ਥੱਲੇ ਚੱਲੀ ਜਾਂਦਾ। dabwali ਆਉਣਾ ਤੇ ਰੋਡ ਦੱਸ ਦਿਓ ਕਿਹੜਾ ਜੀ ਇਹ?
ਮਲੋਟ ਰੋਡ।
ਮਲੋਟ ਰੋਡ।
ਗੁਰੂ ਨਾਨਕ ਕਾਲਜ ਦੇ ਪਿੱਛੇ।
ਗੁਰੂ ਨਾਨਕ ਬਾਕੀ ਫੋਨ ਕਰ ਲਿਓ ਸੇਠੀ ਸਾਹਿਬ ਨੂੰ, ਤੁਹਾਡੇ ਘਰੇ ਪਹੁੰਚਾ ਦੇਣਗੇ, ਵੈਸੇ ਤਾਂ ਤੁਹਾਨੂੰ ਆਉਣ ਦੀ ਲੋੜ ਹੀ ਨਹੀਂ, ਹਨਾ?
ਫੋਨ ਹੈਗਾ। ਹਾਂਜੀ, ਹਾਂਜੀ।
ਲਓ ਵੀ ਤੁਹਾਡੇ ਘਰੇ ਸਫੈਦਾ ਪਹੁੰਚ ਜਾਣਾ ਤੇ ਕਰ ਲਿਓ ਫੋਨ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।